2017 ਦੀਆਂ ਚੋਣਾਂ ਨੂੰ ਲੈ ਕੇ ਅੱਜ ਜਿੱਥੇ ਹਰ ਇੱਕ ਪਾਰਟੀ ਵੱਲੋਂ ਆਪਣੀ ਆਪਣੀ ਦਾਅਵੇਦਾਰੀ ਠੋਕੀ ਜਾ ਰਹੀ ਹੈ, ਇਸੇ ਲੜੀ ਤਹਿਤ ਫਰੀਦਕੋਟ ਵਿੱਚ ਡੈਮੋਕ੍ਰੈਟਿਕ ਸਵਰਾਜ ਪਾਰਟੀ ਵੱਲੋਂ ਬੀਬੀ ਰਵਿੰਦਰ ਕੌਰ ਗਿੱਲ ਨੂੰ ਮੈਦਾਨ ਵਿੱਚ ਉਤਾਰਿਆ ਗਿਆ ਹੈ, ਜਿਸ ਦੇ ਗ੍ਰਹਿ ਵਿਖੇ ਪਾਰਟੀ ਪ੍ਰਧਾਨ ਮਨਜੀਤ Singh ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ।
ਦੇਖਿਆ ਗਿਆ ਕਿ ਇਸ ਵਾਰ ਜ਼ਿਆਦਾਤਰ ਤਿਕੋਣਾ ਮੁਕਾਬਲਾ ਕਿਹਾ ਜਾ ਰਿਹਾ ਹੈ। ਕੀ ਸਵਰਾਜ ਪਾਰਟੀ ਇਸ ਟਾਈਮ ਤਿਕੋਣੇ ਮੁਕਾਬਲੇ ਵਿੱਚ ਪੂਰਾ ਟਫ ਮੁਕਾਬਲਾ ਦੇਵੇਗੀ?
ਇਹ ਦੇਖੋ, ਅਲੱਗ-ਅਲੱਗ ਭਾਸ਼ਾ ਆ। ਕੋਈ ਕਹੀ ਜਾਂਦੇ ਜੀ ਅਸਲੀ ਮੁਕਾਬਲਾ ਕਾਂਗਰਸ ਤੇ ਆਪ ਦਾ ਆ। ਅਕਾਲੀ ਦਲ ਕਹਿੰਦੇ ਆ ਵੀ ਸਾਡਾ ਮੁਕਾਬਲਾ ਕਿਸੇ ਨਾਲ ਹੈ ਹੀ ਨਹੀਂ, ਅਸੀਂ ਤੇ ਜਿੱਤੇ ਹੀ ਪਏ ਆ। ਇਸ ਕਰਕੇ ਇਸ ਵਾਰੀ ਪਹਿਲਾਂ ਇਹ ਵੀ ਵਿੱਚੇ ਰੌਲਾ ਪੈਂਦਾ ਸੀਗਾ ਜੀ, ਕੋਡ ਲੱਗ ਲੈਣ ਦਿਓ, ਫਿਰ ਲੋਕੀ ਪਤਾ ਨਹੀਂ ਸੜਕਾਂ ਤੇ ਆ ਕੇ ਕੀ ਇੱਥੇ ਡੈਮੋਕ੍ਰੇਸੀ ਦਾ, ਜਮਹੂਰੀਅਤ ਦਾ ਨਾਚ ਨੱਚ ਦੇਣਗੇ। ਕੁਛ ਨਹੀਂ ਹੋ ਰਿਹਾ। ਇਹਦਾ ਮਤਲਬ ਇਹ ਹੈ ਕਿ ਲੋਕਾਂ ਨੇ ਆਪਣੇ ਕਾਰਡ ਜਿਹੜੇ ਆ ਉਹ ਕਾਫੀ ਆਪਣੇ ਕਲੋਜ਼ ਰੱਖੇ ਆ। ਆਉਣ ਵਾਲੇ ਸਮੇਂ 'ਚ ਹੋ ਸਕਦਾ 10 ਕੁ ਦਿਨਾਂ ਬਾਅਦ ਕੁਛ ਪਤਾ ਲੱਗਣਾ ਸ਼ੁਰੂ ਹੋ ਜਾਏ, ਜਦੋਂ ਕਾਂਗਰਸ ਦੇ 10 ਕੈਂਡੀਡੇਟ ਹੋਰ ਸਾਹਮਣੇ ਆ ਜਾਣਗੇ। ਤੇ ਪਰ ਇੱਕ ਗੱਲ ਜਿਹੜੀ ਬੜੀ ਸਾਫ਼ ਹੈਗੀ ਆ ਕਿ ਜੋ ਹਵਾ ਆਮ ਆਦਮੀ ਪਾਰਟੀ ਦੀ ਅੱਜ ਤੋਂ 6 ਮਹੀਨੇ ਪਹਿਲਾਂ ਸੀਗੀ, ਉਹ ਅੱਜ ਨਹੀਂ ਹੈਗੀ।
ਇੱਕ ਜਿਹੜਾ ਹੈਗਾ ਬਿਆਨ ਆਇਆ ਸੀਗਾ ਕਿ ਅਕਾਲੀ ਉਮੀਦਵਾਰਾਂ ਤੇ ਡਲੇ ਵਰ੍ਹਾਓ ਔਰ ਭੀੜ ਦੇ ਵਿੱਚੋਂ ਵਰ੍ਹਾਓ, ਉਹਦਾ ਕੋਈ ਨੁਕਸਾਨ ਨਹੀਂ ਹੋਊਗਾ, ਭੀੜ ਦਾ ਕੋਈ ਨਾਂ ਨਹੀਂ ਹੋਊਗਾ। ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਮੇਰਾ ਖਿਆਲ ਇਸ ਕਿਸਮ ਦਾ ਉਕਸਾਉਣਾ, ਇਹ ਤੇ ਵੈਸੇ ਹੀ ਇਲੈਕਸ਼ਨ ਕਮਿਸ਼ਨ ਨੂੰ ਇਹਦਾ ਨੋਟਿਸ ਲੈਣਾ ਚਾਹੀਦਾ ਆ। ਇਹ ਤੇ ਵੈਸੇ ਹੀ ਕਾਨੂੰਨ ਦੇ ਬਿਲਕੁਲ ਵਿਰੁੱਧ ਹੈਗਾ। ਇੱਕ ਲੀਡਰ ਵੱਲੋਂ ਆਪ ਪ੍ਰੇਰਿਤ ਕਰਕੇ ਕਿਸੇ ਨੂੰ ਕਹਿਣਾ, ਆਪਣੇ ਵਿਰੋਧੀ ਕੈਂਡੀਡੇਟ ਨੂੰ, ਕੋਈ ਵੀ ਹੋਵੇ, ਉਹ ਭਗਵੰਤ ਮਾਨ ਹੋਵੇ, ਉਹ Sukhbir Badal ਹੋਵੇ, ਉਹ ਕੇਜਰੀਵਾਲ ਹੋਵੇ ਜਾਂ Capt. Amarinder ਹੋਵੇ, ਇਹ ਬਿਲਕੁਲ ਗਲਤ ਗੱਲ ਹੈ। ਇਹੋ ਜਿਹਾ ਨਹੀਂ ਹੋਣਾ ਚਾਹੀਦਾ। ਇਹ ਤੇ ਦੇਖੋ, ਪਹਿਲਾਂ ਤੇ ਤੁਹਾਡੇ ਮੂੰਹ 'ਚ ਘਿਓ ਸ਼ੱਕਰ ਕਿ ਸਾਡੀ ਪਾਰਟੀ ਨੂੰ ਜਿੱਤ ਮਿਲੂਗੀ। ਜਦੋਂ ਜਿੱਤ ਮਿਲੂਗੀ, ਜੇ ਬੱਚਾ ਘਰ 'ਚ ਜਨਮ ਲੈਂਦਾ, ਉਹ ਨਾਂ ਲੈਣ ਤੋਂ ਬਗੈਰ ਨਹੀਂ ਰਹਿੰਦਾ, ਉਹਦਾ ਕੋਈ ਨਾਂ ਰੱਖਿਆ ਹੀ ਜਾਂਦਾ। ਜਿੱਦਣ ਜਿੱਤ ਮਿਲੂਗੀ, ਅਸੀਂ ਜ਼ਰੂਰ ਦੇਖਾਂਗੇ ਕਿ ਕਿਹੜੇ ਬੰਦੇ ਕਾਬਿਲੇ ਤਾਰੀਫ ਹੈਗੇ ਆ, ਕਿਹੜੀ ਪਾਰਟੀ ਠੀਕ ਠਾਕ ਆ, ਕਿਉਂਕਿ ਪਾਰਟੀਆਂ ਇਸ ਵੇਲੇ ਜੇ ਤੇ ਆਈਡੀਆਲੋਜੀ ਤੇ ਖੜ੍ਹੇ ਹੋਣ, ਜੇ ਕਿਸੇ ਚੰਗੀ ਸਹੀ ਰਾਜਨੀਤੀ ਤੇ ਖੜ੍ਹੇ ਹੋਣ, ਤੇ ਅਸੀਂ ਅੱਜ ਫੈਸਲਾ ਦੇ ਸਕਦੇ ਹਾਂ। ਬੰਦੇ ਤੇ ਖੜ੍ਹੇ ਆ ਲੁੱਟ ਮਾਰ ਤੇ, ਸਾਰੇ ਇੱਕੋ ਜਿਹੇ ਹੀ ਆ। ਮਤਲਬ ਬੀਨ ਅਲੱਗ-ਅਲੱਗ ਜਗ੍ਹਾ ਤੋਂ ਵੱਜਦੀ ਆ, ਸੱਪ ਤੇ ਇੱਕੋ ਹੀ ਕੱਢਣ ਨੂੰ ਫਿਰਦੇ ਆ ਕਿ ਸੱਤਾ ਸਾਡੇ ਕੋਲ ਆਵੇ। ਇਸ ਕਰਕੇ ਜਿਹੜੀ ਇਹੋ ਜਿਹੀਆਂ ਪਾਰਟੀਆਂ ਜਦੋਂ ਹੋ ਗਈਆਂ, ਅਸੀਂ ਹੋ ਸਕਦਾ ਉਦੋਂ ਬੰਦੇ ਹੀ ਦੇਖੀਏ ਵੀ ਕਿਹੜੇ ਬੰਦੇ ਚੰਗੇ, ਕਿਹੜੇ ਧੜੇ 'ਚ ਚੰਗੇ ਆ। ਇਸ ਕਰਕੇ ਜਿਹੜਾ ਇਹ ਫੈਸਲਾ, ਇਹ ਤੇ ਉਦੋਂ ਬਾਅਦ ਵਿੱਚ ਹੀ ਲਿਆ ਜਾਣਾ ਚਾਹੀਦਾ ਤੇ ਉਦੋਂ ਹੀ ਲਿਆ ਜਾਊ।
ਫਰੀਦਕੋਟ ਤੋਂ ਸੂਰਜ Parkash ਦੀ ਰਿਪੋਰਟ, Jagat Sewak Web TV।
Audio Jungle.